PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਸੀਆਈਡੀ ਪੁਲਿਸ ਵਿਭਾਗ ਵਿੱਚ 39 ਸਾਲ ਲਗਨ, ਮਿਹਨਤ ਅਤੇ ਇਮਾਨਦਾਰੀ ਨਾਲ ਡਿਊਟੀ ਨਿਭਾਉਣ ਉਪਰੰਤ ਸੇਵਾ ਮੁਕਤ ਹੋਏ ਸਬ ਇੰਸਪੈਕਟਰ ਮਨਜੀਤ ਸਿੰਘ ਲੰਗਾਹ ਨੂੰ ਵਿਭਾਗ ਦੇ ਅਧਿਕਾਰੀਆਂ ਵੱਲੋਂ ਸ਼ਾਨਦਾਰ ਵਿਦਾਇਗੀ ਪਾਰਟੀ ਦਿੰਦੇ ਹੋਏ ਕਿਹਾ ਕਿ ਸਬ ਇੰਸਪੈਕਟਰ ਮਨਜੀਤ ਸਿੰਘ ਦੇ ਸੇਵਾ ਮੁਕਤ ਹੋਣ ਉਪਰੰਤ ਨਾਲ ਵਿਭਾਗ ਦੇ ਕੰਮਕਾਜ ਪ੍ਰਭਾਵਿਤ ਹੋਏਗਾ, ਕਿਉਂਕਿ ਸਬ ਇੰਸਪੈਕਟਰ ਮਨਜੀਤ ਸਿੰਘ ਆਪਣੀ ਡਿਊਟੀ ਤੇ ਪੂਰੇ ਪਾਬੰਦ ਸਨ ਅਤੇ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੀ ਡਿਊਟੀ ਨੂੰ ਪਹਿਲ ਦਿੰਦਿਆਂ ਪੂਰੀ ਨਿਸ਼ਠਾ ਅਤੇ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾਇਆ। ਰਿਟਾਇਰਮੈਂਟ ਪਾਰਟੀ ਦੌਰਾਨ ਵਿਸ਼ੇਸ਼ ਤੌਰ ਤੇ ਪਹੁੰਚੇ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਰਿਟਾਇਰਡ ਹੋਏ ਸਬ ਇੰਸਪੈਕਟਰ ਮਨਜੀਤ ਸਿੰਘ ਲੰਗਾਹ ਸੰਬੰਧੀ ਬੋਲਦਿਆਂ ਕਿਹਾ ਕਿ ਉਹ ਮੁਲਾਜ਼ਮ ਭਾਗਾਂ ਵਾਲੇ ਹੁੰਦੇ ਹਨ ਜੋ ਆਪਣੀ ਡਿਊਟੀ ਪੂਰੀ ਕਰਨ ਉਪਰੰਤ ਸੇਵਾ ਮੁਕਤ ਹੁੰਦੇ ਹਨ ਅਤੇ ਵਾਹਿਗੁਰੂ ਅੱਗੇ ਵੀ ਇਹ ਅਰਦਾਸ ਕੀਤੀ ਕਿ ਵਾਹਿਗੁਰੂ ਜੀ ਸੇਵਾ ਮੁਕਤ ਹੋਏ ਸਬ ਇੰਸਪੈਕਟਰ ਮਨਜੀਤ ਸਿੰਘ ਦੀ ਚੜ੍ਹਦੀ ਕਲਾ ਰੱਖਣ ਤਾਂ ਜੋ ਰਹਿੰਦੀ ਜ਼ਿੰਦਗੀ ਵਿੱਚ ਸਮਾਜ ਦੀ ਸੇਵਾ ਕਰ ਸਕਣ। ਇਸ ਮੌਕੇ ਤੇ ਧਾਰੀਵਾਲ ਅਤੇ ਗੁਰਦਾਸਪੁਰ ਦੇ ਸਟਾਫ ਵੱਲੋਂ ਰਿਟਾਇਰਮੈਂਟ ਪਾਰਟੀ ਦੌਰਾਨ ਖੂਬ ਭੰਗੜਾ ਪਾਇਆ ਅਤੇ ਸ਼ੁਭ ਇੱਛਾਵਾਂ ਦਿੱਤੀਆਂ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਿੱਚ ਨੱਚਦੀ ਨੇ ਲੁੱਟ ਲਿਆ, ਮੁੰਡਾ ਅੱਖਾਂ ਬਨੇਰੇ ਤੋਂ ਸੁੱਟ ਲਿਆ। ਦਿਲ ਗਿੱਧੇ ਵਿੱਚ ਨੱਚਦੀ ਨੇ ਲੁੱਟ ਲਿਆ, ਮੁੰਡਾ ਅੱਖਾਂ ਬਨੇਰੇ ਤੋਂ ਸੁੱਟ ਲਿਆ। ਸੌ ਜੱਟ ਸਾਹ ਹੋ ਗਿਆ, ਸੱਟ ਵੱਜ ਗਈ ਕਾਲਜੇ ਭਾਰੀ ਹੋ ਬਾਕੀ ਦਾ ਬਚਾਅ ਹੋ ਗਿਆ। ਸੱਟ ਵੱਜ ਗਈ ਕਾਲਜੇ ਭਾਰੀ ਹੋ ਬਾਕੀ ਦਾ ਬਚਾਅ ਹੋ ਗਿਆ।
ਮੈਨੂੰ ਉਹਨਾਂ ਚਿਰ ਚੜਿਆ ਜਿੰਨਾ ਚਿਰ ਚੱਕਦੀ ਸੀ ਜੇਬ ਸੱਤਰੋਂ ਨੀ ਜੇਬ ਸੱਤਰੋਂ ਨੀ। ਤੇਰੇ ਨਾਲ ਸੀ ਖਿਚਾਈਆਂ ਫੇਸਬੁੱਕ ਤੇ ਮੈਂ ਪਾਈਆਂ, ਤੇਰੇ ਨਾਲ ਖਿਚਵਾਈਆਂ ਫੇਸਬੁੱਕ ਤੇ ਮੈਂ ਪਾਈਆਂ, ਤੇਰੀ ਕੱਲੀ ਕੱਲੀ ਫੋਟੋ ਤੇ ਡਿਲੀਟ ਮਾਰਿਆ ਵੇ ਤੇਰੇ ਸਾਰਾ ਗੁੱਸਾ।
ਮਾੜਾ ਜਿਹਾ ਫੜਿਓ।
ਅੱਜ ਬੜਾ ਖੁਸ਼ੀਆਂ ਭਰਿਆ ਦਿਨ ਹੈ ਕਿ ਜਿਨ੍ਹਾਂ ਨੇ ਲੰਮੇ ਸਮੇਂ ਤੋਂ ਪੰਜਾਬ ਪੁਲਿਸ ਸੇਵਾ ਕਰਕੇ ਆਪਣੇ ਭਾਈ ਸਾਹਿਬ ਸਰਦਾਰ ਮਨਜੀਤ ਸਿੰਘ ਜਿਹੜੇ ਰਿਟਾਇਰ ਹੋਏ ਨੇ, ਇਹਨਾਂ ਬੜੀਆਂ ਵੱਡੀਆਂ ਉਪਲਬਧੀਆਂ ਜਿਹੜੀਆਂ ਮਹਿਕਮੇ 'ਚ ਰਹਿ ਕੇ ਪ੍ਰਾਪਤ ਕੀਤੀਆਂ। ਤੇ ਅੱਜ ਬੜਾ ਖੁਸ਼ੀ ਦਾ, ਮੈਂ ਸਾਰੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਸੱਜਣਾ ਮਿੱਤਰਾਂ ਨੂੰ, ਸਾਰਿਆਂ ਨੂੰ ਅੱਜ ਦੇ ਦਿਨ ਤੇ ਵਧਾਈ ਦਿੰਦਾ। ਮੇਰੇ ਖਿਆਲ ਇਹ ਤੋਂ ਵੱਡਾ ਖੁਸ਼ੀ ਵਾਲਾ ਕੋਈ ਦਿਨ ਨਹੀਂ ਹੁੰਦਾ ਕਿ ਜਦੋਂ ਬੰਦਾ ਸੁੱਖੀ ਸਾਂਦੀ ਰਿਟਾਇਰਮੈਂਟ ਹੋ ਕੇ ਆਪਣੇ ਪਰਿਵਾਰ 'ਚ ਆਉਂਦਾ। ਉਹ ਬਹੁਤ ਘੱਟ ਲੋਕ ਹੁੰਦੇ ਨੇ। ਤੇ ਮੈਂ ਵੇਖਦਾ ਰਿਹਾ ਕਿ ਲਗਭਗ ਬਹੁਤਾ ਤਾਂ ਇਹਨਾਂ ਦੇ ਮਹਿਕਮੇ 'ਚ ਦਾਗੀ ਹੋ ਕੇ ਹੀ ਆਉਂਦੇ ਨੇ ਬੰਦੇ। ਬੜੀ ਇਮਾਨਦਾਰੀ ਨਾਲ, ਬੜੀ ਇਮਾਨਦਾਰੀ ਨੂੰ ਜਿੰਦਾ ਰੱਖ ਕੇ ਇਹਨਾਂ ਜਿਹੜੀ ਸੇਵਾ ਕੀਤੀ ਹੈ। ਮੈਂ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਦਾ ਮੇਰਾ ਪਰਿਵਾਰ ਨਾਲ ਵਾਹ ਵਾ, ਤਾਂ ਮੈਨੂੰ ਬਹੁਤ ਵਧੀਆ ਲੱਗਿਆ ਪਰਿਵਾਰ ਨਾਲ ਮਿਲ ਕੇ। ਮੈਂ ਚਾਹੁੰਦਾ ਕਿ ਰਿਟਾਇਰਮੈਂਟ ਤੋਂ ਬਾਅਦ ਵੀ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਜਿਹੜੀ ਉਹ ਰਿਟਾਇਰਮੈਂਟ ਤੋਂ ਬਾਅਦ ਵੀ ਕਰਦੇ ਰਹਿਣ।
ਮੈਂ ਗੁਰਪ੍ਰੀਤ ਸਿੰਘ ਬਤੌਰ SHO Jalandhar division number 2 ਦੇ ਵਿੱਚ ਤਾਇਨਾਤ ਆ ਔਰ ਸਰਦਾਰ ਮਨਜੀਤ ਸਿੰਘ ਜੀ ਮੇਰੇ ਰਿਸ਼ਤੇ ਵਿੱਚ ਸਾਂਢੂ ਸਾਹਿਬ ਲੱਗਦੇ ਆ ਔਰ ਮੇਰੇ ਬੜੇ ਪਰਮ ਮਿੱਤਰ ਵੀ ਨੇ। ਔਰ ਮੈਂ ਇਸ ਖੁਸ਼ੀ ਦੇ ਮੌਕੇ ਤੇ ਮਨਜੀਤ ਸਿੰਘ ਹੁਣਾਂ ਨੂੰ ਔਰ ਸਾਰੇ ਪਰਿਵਾਰ ਨੂੰ ਔਰ ਆਏ ਹੋਏ ਸਾਰੇ ਰਿਸ਼ਤੇਦਾਰਾਂ ਨੂੰ, ਸੱਜਣਾ ਮਿੱਤਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਜਿਹੜੇ ਅੱਜ ਦੇ ਇਸ ਖੁਸ਼ੀ ਦੇ ਮੌਕੇ ਦੇ ਵਿੱਚ ਸ਼ਰੀਕ ਹੋਏ ਨੇ। ਔਰ ਮੈਂ ਪਰਮਾਤਮਾ ਅੱਗੇ ਕਾਮਨਾ ਕਰਦਾ ਕਿ ਮਨਜੀਤ ਸਿੰਘ ਦੀ ਵਧੀਆ ਸਿਹਤ ਇਸੇ ਤਰ੍ਹਾਂ ਹੀ ਬਣੀ ਰਵੇ ਔਰ ਹੋਰ ਜ਼ਿਆਦਾ ਸਾਰਿਆਂ ਸੱਜਣਾ ਮਿੱਤਰਾਂ ਨਾਲ ਮਿਲਦੇ ਵਰਤਦੇ ਰਹਿਣ। ਜੈ ਹਿੰਦ।
ਹਾਂਜੀ ਭਾਜੀ, ਦੱਸ ਦਿਓ, ਅੱਜ ਤੁਹਾਡਾ ਇੱਕ ਸਾਥੀ ਰਿਟਾਇਰਮੈਂਟ ਹੋਈ ਆ, ਰਿਟਾਇਰਮੈਂਟ ਪਾਰਟੀ ਤੇ ਪਹੁੰਚੇ ਜੀ, ਕੀ ਕਹਿਣਾ ਚਾਹੁੰਦੇ ਹੋ ਉਹਦੇ?
ਮੈਂ ਇਹ ਕਹਿਣਾ ਚਾਹੁੰਦਾ ਵੀ ਸਰਦਾਰ ਮਨਜੀਤ ਸਿੰਘ ਨੇ ਜਿਹੜੇ ਬਤੌਰ ਇੰਚਾਰਜ ਦੀ ਡਿਊਟੀ ਧਾਰੀਵਾਲ ਕਰਦੇ ਰਹੇ ਨੇ, ਬਹੁਤ ਉਹਨਾਂ ਤਨਦੇਹੀ ਦੇ ਨਾਲ ਡਿਊਟੀ ਕੀਤੀ ਆ, ਬੜੀ ਮਿਹਨਤ ਤੇ ਲਗਨ ਦੇ ਨਾਲ। ਅੱਜ ਉਹ ਜਿਹੜੇ 39 ਸਾਲ ਦੀ ਨੌਕਰੀ ਪੂਰੀ ਕਰਨ ਤੋਂ ਬਾਅਦ ਅੱਜ ਉਹ ਆਪਣੇ ਸੇਵਾ ਮੁਕਤ ਹੋ ਕੇ ਆਪਣੇ ਘਰ ਗਏ ਨੇ, ਤੇ ਮੈਂ ਉਹਨਾਂ ਨੂੰ ਸ਼ੁਭ ਕਾਮਨਾਵਾਂ, ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਵੀ ਕਰਦਾ ਵੀ ਸੱਚੇ ਪਾਤਸ਼ਾਹ ਇਹਨਾਂ ਦਾ ਜਿਹੜਾ ਸਰੀਰਕ ਪੱਖ ਤੋਂ, ਹਰ ਵਰਗ ਤੋਂ ਜਿਹੜਾ ਵੀ ਇਹ ਤੰਦਰੁਸਤ ਰਹਿਣ ਤੇ ਆਪਣੇ ਪਰਿਵਾਰ ਦੇ ਵਿੱਚ ਜਿਹੜਾ ਜੀਵਨ ਆ ਵਧੀਆ ਬਤੀਤ ਕਰਨ। ਤੇ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਆਪਣਾ ਨਾਮ ਦੱਸ ਦਿਓ ਤੇ ਅੱਜ ਤੁਹਾਡੀ ਰਿਟਾਇਰਮੈਂਟ ਪਾਰਟੀ ਆ, ਕਿਹੜੇ ਵਿਭਾਗ ਤੋਂ ਰਿਟਾਇਰ ਹੋਏ ਤੇ ਕੀ ਨਾਮ ਤੁਹਾਡਾ?
ਮੇਰਾ ਸਬ ਇੰਸਪੈਕਟਰ ਮਨਜੀਤ ਸਿੰਘ ਜੀ, ਵਿਜੀਲੈਂਸ CID Dhariwal ਤੋਂ ਰਿਟਾਇਰ ਹੋਇਆ ਜੀ।
ਕਿੰਨੀ ਕਿੰਨੀ ਸਰਵਿਸ ਕੀਤੀ ਹੈ ਜੀ?
ਮੈਂ 39 ਸਾਲ ਕੀਤੀ ਜੀ, 8586 ਭਰਤੀ ਹਾਂ ਜੀ।
ਤੇ ਕੀ ਆਪਣਾ ਜਿਹੜਾ ਤਜਰਬਾ ਵਾ, ਆਪਣੇ ਸਾਥੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਜਰਬਾ ਵੀ ਆਪਣੇ ਇਮਾਨਦਾਰੀ ਨਾਲ ਡਿਊਟੀ ਕਰੋ ਜੀ ਤੇ ਤਜਰਬਾ ਤੁਹਾਨੂੰ ਸਾਹਮਣੇ ਦਿਖ ਪੈਂਦਾ ਜੀ।
ਕੋਈ ਤੁਹਾਨੂੰ ਡਿਊਟੀ ਦੌਰਾਨ ਕੋਈ ਇੰਨੀ ਡਿਊਟੀ ਕੀਤੀ ਹੈ, ਕੋਈ ਮੁਸ਼ਕਲ ਆਈਆਂ?
ਕੋਈ ਮੁਸ਼ਕਲ ਨਹੀਂ ਹੁੰਦੀ ਜੀ, ਪਰ ਤੁਸੀਂ ਇਮਾਨਦਾਰੀ ਨਾਲ ਡਿਊਟੀ ਕਰੋ, ਕੋਈ ਮੁਸ਼ਕਲ ਨਹੀਂ ਹੁੰਦੀ ਜੀ।
ਆਪਣੇ ਸੀਨੀਅਰ ਅਧਿਕਾਰੀਆਂ ਵਾਸਤੇ ਕੀ ਕਹਿਣਾ ਚਾਹੁੰਦੇ ਜੀ?
ਸੀਨੀਅਰ ਅਧਿਕਾਰੀ, ਜੇ ਤੁਸੀਂ ਆਪ ਚੰਗੇ ਹੋ, ਸੀਨੀਅਰ ਅਧਿਕਾਰੀ ਆਪੇ ਚੰਗੇ ਹੁੰਦੇ ਜੀ।